ਦੀਆਂ ਦੇ ਸ਼ਾਮਦਾਨ ਦੰਦ ਵੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ ਇੱਕ ਧੀ ਨੂੰ ਰਾਤ ਨੂੰ ਗਲਤ ਰੈਸਟ ਕੀਤਾ ਪਰ ਮੇਰਾ ਸਿਰ ਝੁਕਦਾ ਹੈ ਕਿਉਂਕਿ ਅਸੀਂ ਮਾਨਯੋਗ ਪੰਜਾਬ ਤੇ ਰਹਿਣ ਹਾਈ ਕੋਰਟ ਚ ਮੇਰੇ ਵੱਲੋਂ ਇੱਕ ਪੀਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਪਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨ ਪ੍ਰੀਤ ਜਿਹਨੇ ਡੱਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ ਚ ਲੜਾਈ ਲੜੀ ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ کورٹ ਨੇ ਆਰਡਰ ਪਾਸ ਕੀਤਾ ਸੀ ਉਸੇ ਸਮੇਂ ਕੰਚਨਪ੍ਰੀਤ ਨੂੰ ਪੁਲਿਸ ਕಸ್ಟਡੀ ਚੋਂ ਮੈਜਿਸਟਰੇਟ ਦੀ ਕਸਟਡੀ 'ਚ ਸ਼ਿਫਟ ਕੀਤਾ ਤੇ ਮੈਜਿਸਟਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ 111 ਕਿਉਂਕਿ ਕੀਤਾ ਕੀ ਨੌਨ ਅਵੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈਏ ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ ਸੋ ਮੈਜਿਸਟਰੇਟ ਸਾਹਿਬ ਨੇ ਆ ਜਾਰਡਰ ਪਾਸ ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ ਨੈਤਿਕ ਗੌਰ ਤੇ ਉਹਨਾਂ ਨੇ ਕਿਹਾ ਕਿ ਨੈਤਿਕ ਕਾਰਵਾਈ ਸੀ ਅਨਕਨਸਟੀਚੂਨਲ ਸੀ ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਹੋਈ ਸੀ ਸੋ ਕੰਚਨਪ੍ਰੀਤ ਸਾਡੇ ਨਾਲ ਹੈ ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂ ਸੰਵਿਧਾਨ ਦੇ ਦਾਇਰੇ ਤੋਂ ਬਾਹਰ ਜਾ ਕੇ ਕੰਮ ਕਰੂ ਉਥੇ ਉੱਪਰ ਅਦਾਲਤਾਂ ਬੈਠੀਆਂ ਨੇ ਹੁਣ ਅਦਾਲਤਾਂ 'ਚ ਜਵਾਬ ਦੇ ਹੀ ਹੋਈ ਅਫਸਰਾਂ ਦੇ ਹੋਈ ਹੈ ਸ਼ਰਮਸਾਰ ਕਿਨੂੰ ਹੋਣਾ ਪਿਆ ਉਹੀ ਅਫਸਰਾਂ ਨੂੰ ਜਿਹੜੇ ਸਾਧਮ ਦੰਦ ਭੇਦ ਤੇ ਚੱਲਦੇ ਸੀ ਸ਼ਰਮਸਾਰ ਕਿਨੂੰ ਹੋਣਾ ਪਿਆ ਜਿਹੜੇ ਕਿ ਆਮ ਆਦਮੀ ਪਾਰਟੀ ਨੇ ਮੈਂ ਫਿਰ ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ ਦਿੱਲੀੋਂ ਵਕੀਰ ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ ਫਿਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ ਇਹਨਾਂ ਦਾ ਤਾਂ ਇੱਕ ਸਾਥ ਰਹਿ ਗਿਆ ਇਹਨਾਂ ਨੂੰ ਤਾਂ ਆਪਣੀ 2027 ਦੀ ਹਾਰ ਦਿਖਰੀ ਐ ਅਫਸਰਾਂ ਦੇ ਲੰਬੇ ਕਰੀਅਰ ਨੇ ਸਾਰੇ ਸਾਡੇ ਭਰਾ ਨੇ ਇਹ ਕੋਈ ਪੰਜਾਬ ਪੁਲਿਸ ਕੋਈ ਬਹਰ ਥੋੜਾ ਆਈ ਐ ਇਹ ਪੰਜਾਬ ਦੇ ਨੇ ਇਹ ਆਪਣੇ ਫਰਜ਼ ਪਛਾਨਣ ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ। ਕਲੇਸਾ ਤੁਹਾਨੂੰ ਰੋਕ ਰਿਹਾ ਤੁਸੀਂ ਇਸ ਵੇਲੇ ਗੱਲ ਕਰੀ ਤੁਹਾਡੇ ਨਾਲ ਨੇ ਥੋੜੀ ਜਿਹਾ ਪਹਿਲਾਂ ਜਦੋਂ ਤਕਰੀਰਾਂ মিডিਆ ਦੀਆਂ ਗੱਲਾਂ ਹੋਈਆਂ ਤਾਂ ਉਦੋਂ ਦੇ ਗਾਰੇ ਰੰਗ ਦੇ ਪਹਿਰਾਵੇ ਦੇ ਵਿੱਚ ਇੱਕ ਲੇਡੀ ਪਤਾ ਨਹੀਂ ਉਹ ਪੁਲਿਸ ਵਾਲੀ ਸੀ ਜਾਂ ਕੌਣ ਐ ਉਹ ਸਾਰੇ ਮੀਡੀਆ ਦੇ ਵਿੱਚ ਮੀਡੀਆ ਸਾਹਮਣੇ ਇੱਕ ਗੁੰਮਰਾਹ ਦਿੱਤਾ ਗਿਆ ਜੀ ਕਿਉਂ ਦੱਸਿਆ ਗਿਆ ਕਿ ਉਹ ਗੁੰਮਰਾਹ ਦਿੱਤਾ ਗਿਆ ਕਿਉਂਕਿ ਪੀਡੀਆ ਨੂੰ ਨਹੀਂ ਪਿਆਦਾ ਸਾਰੇ ਨੂੰ ਡੈਕਸੀਸ ਤੇ ਸਾਰੀਆਂ ਲਾਈਵ ਤਸਵੀਰਾਂ ਪੰਚਾਈਆਂ ਦੇਖੋ ਮੈਂ ਕੋਈ ਅਦਾਲਤ ਪਹੁੰਚੀ ਹੈ ਮਤਲਬ ਮੈਂ ਤਾਂ ਕਹਿਣਾ ਕਿ ਆਮ ਆਦਮੀ ਪਾਰਟੀ ਕਿਹੜਾ ਵਰਗ ਹੈ ਜਿਹਦੇ ਨਾਲ ਕੋਝੇ ਮਜ਼ਾਕ ਨਹੀਂ ਕਰਦੇ ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ ਸੁਪਰੀਮ ਕੋਰਟ ਤੱਕ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਮ ਬੈਲ ਮਿਲੀ ਹੈ ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ ਜੇ ਉਹਦੇ ਵਿੱਚ ਕੋਈ ਵੱਧ ਗਈ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਸਾਡੀ ਪੰਜਾਬ ਪੁਲਿਸ ਇਹ ਸਰਕਾਰ ਦੇ ਹੱਤਾਂ ਚੜ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ ਐਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਖੇਡਿਆ ਗਿਆ ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਮੀਡੀਆ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਤਾਂ ਬੇਹੱਦ ਸ਼ਰਮਿੰਦਗੀ ਦੀ ਗੱਲ ਹੈ ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਦੀ ਸ਼ਰਮਸਾਰ ਕਰਤੀ ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ 'ਚ ਚੱਕ ਲਿਆ ਤਾਂ ਇਹ ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵਕਕੋ ਰੱਖ ਵੀ ਕੀ ਸਕਦੇ ਜਲੇਸ ਸਾਹਿਬ ਅੱਜ ਡਿਸੀਜਨ ਹੋਇਆ ਫਾਈਨਲ ਫਾਈਨਲ ਡਿਸੀਜਨ ਦੁਆਰਾ ਦੱਸਿਆ ਗਿਆ ਜਿਹੜਾ ਗੈਜਨ ਕੀ ਹੈ ਮਾੜੀਓ ਪੰਜਾਬ ਤੇ ਰਹਿਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਇੱਕ ਕੰਚਨਪ੍ਰੀਤ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ ਕਿਉਂਕਿ ਵੱਦਾ ਜੁਰਮ ਕਰਕੇ ਕੀਤੀ ਹੈ ਉਹ ਪਰਚਾ ਤਾਂ ਸਾਰਾ ਅਵੇਲੇਬਲ ਸੀ ਨਾਨ ਅਵੇਲੇਬਲ 111 ਧਾਰਾ ਜਿਹੜੀ ਜੋੜੀ ਗਈ ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ ਸੋ ਉਹ ਅਰੈਸਟ ਨੂੰ ਕੋਰਟ ਨੇ ਅਨ ਕਨਸਟੀਟਿਊਸ਼ਨਲ ਕਿਹਾ ਕੋਰਟ ਨੇ ਬੜੇ ਸਖਤ ਲਫ਼ਜ਼ ਪੰਜਾਬ ਪੁਲਿਸ ਦੀ ਕਾਰਵਾਈ ਤੇ ਵਰਤੇ ਨੇ ਕੋਰਟ ਨੇ ਕਹਿ ਕੇ ਜਿਹੜੀ ਕਾਰਵਾਈ ਹੈ ਇਸ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਤੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ ਪੰਜਾਬ ਪੁਲਿਸ ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ ਸੋ ਇੱਕ ਬਹੁਤ ਵੱਡਾ ਇਹ ਮੈਂ ਕਹਿੰਦਾ ਕਿ ਤਮਾਚਾ ਪੰਜਾਬ ਪੁਲਿਸ ਦੇ ਮੂੰਹ ਤੇ ਕੋਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਟ ਸਭ ਤੋਂ ਵੱਡੀ ਹੈ ਸੰਵਿਧਾਨ ਸਭ ਤੋਂ ਵੱਡਾ ਕਾਨੂੰਨ ਸਭ ਤੋਂ ਵੱਡਾ ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ ਨਾ ਕੋਈ ਮੁੱਖ ਮੰਤਰੀ ਹੈ ਜਮਾਨਤ ਹੋਈ ਜਮਾਨਤ ਹੋਈ ਹੈ ਠੀਕ ਹੈ ਕੱਟਮ ਰੀਲਿਸ ਹੋਣਗੇ ਜਿਹੜੇ ਰੀਲਿਸ ਹੋਣਾਂ ਨੂੰ ਕੁਝ ਨੁਕਸ ਕਰ ਦਿੱਤਾ ਜਾਂਦਾ ਹੈ ਇਹ ਰੀਲਿਸ ਹੋਗੇ ਨਹੀਂ ਕੋਈ ਗਰਮ ਨਹੀਂ ਦੇ ਵੱਲੋਂ ਜਿਹੜੀ ਰੀਲਿਸ ਕਰਦੇ ਹੈ ਸਰਕਾਰ ਕਹਿੰਦੀ ਕਿ ਇਸ ਦਾ ਹੋਰ ਹੈ ਕਿ ਇਹ ਨਾ ਇਹਦੀ ਜ਼ਰੂਰ ਦੇਖੀ ਦੇਖੋ ਇਤਿਹਾਸ ਲਿਖੇ ਜਾਂਦੇ ਨੇ ਪਰ ਬੜੀ ਚੰਗੀ ਗੱਲ ਹੈ ਮੈਂ ਕਹੂੰਗਾ ਕਿ ਤਰਨ ਤਰਨ ਦੇ ਕੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਰਾਤ ਨੂੰ ਕੋਟ ਲੱਗੀ ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਟ ਲੱਗੀ ਕਿਉਂ ਕੋਟ ਲੱਗੀ ਕਿਉਂਕਿ ਇਹ ਵਧੀਕੀ ਪੰਜਾਬ ਪੁਲਿਸ ਦੀ ਹੈ ਇਹ ਗਲਤੀ ਅਫਸਰਾਂ ਦੀ ਹੈ ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂ ਡਾਟਾ ਪੋਲਿਟਿਕਸ ਕਰਦੇ ਨੇ ਪਰ ਸਾਡਾ ਸਿਰ ਚੁੱਕਦਾ ਅਦਾਲਤ ਅੱਗੇ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਇਨਸਾਫ ਦਿੱਤਾ ਔਰ ਅੱਜ ਕੰਚਨਪ੍ਰੀਤ ਕੋਟ ਤੋਂ ਬਾਹਰ ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਹ ਦਿਖਾਰੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ ਅਦਾਲਤ ਦੇ ਵਿੱਚ ਐਡੀ ਤਾਕਤ ਆ ਉਹ ਕੰਚਨਪ੍ਰੀਤ ਅੱਜ ਸਾਡੇ ਨਾਲ ਅਕਾਲੀ ਦਲ ਦੇ ਯੋਧਿਆਂ ਨਾਲ ਵਾਪਸ ਚਰਦੀ ਕਲੱਚ ਅਸੀਂ ਜਾਦੇ ਬੋਲੇ ਸੋ ਨਿਹਾਲ ਕਾਲ ਜਿਹੜਾ ਕੱਲ ਰੈਸਟ ਕੀਤਾ ਇਹ ਸੁਜੀਸ਼ੇ ਤਾਂ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਕੱਲ ਜਿਹੜਾ ਇਹਨਾਂ ਨੇ ਕੱਲੋਂ ਮੇਰੀ ਇਨਵੈਸਟੀਗੇਸ਼ਨ ਕੀਤੀ ਕਿਸੇ ਕੇਸ ਦੇ ਵਿੱਚ ਖਾਸ ਕਿਹਾ ਮੈਨੂੰ ਸਿ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਕੈਂਪਰ ਅੱਜ ਖੜੇ ਆ ਅੱਜ ਵੀ دیر ਤੋਂ ਹੀ ਅਜੋੜ ਇੱਥੇ ਖੜੇ ਰਹੇ ਆ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਤੁਸੀਂ ਤੁਹਾਨੂੰ ਦਿਖਾਉਂਦੇ ਨੇ ਡੀਟੇਲ ਕੀਤਾ ਉਸ ਤੋਂ ਪਾਰਾ ਕਿਰਦਾਰ ਦੇ ਆ ਜੀ ਦੇਖੋ ਜੀ ਜਦੋਂ ਮੈਨੂੰ ਲੈ ਕੇ ਗਏ ਆ ਮੈਨੂੰ ਤਾਂ ਪਤਾ ਵਾਲੀ ਨੌਲੇਜ ਨਹੀਂ ਆ ਕਿ ਕੇਸ ਕਿਹੜਾ ਹੈ